ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਮਰਸਰ ਸਾਹਿਬ ਦੇ ਜਨਜੀਤ ਐ ਨਿਊ ਸੀ ਬਲੌਗ ਦੇ ਵਿੱਚ ਸਵੇਰੇ ਸੈਰ ਕਰਦੇ ਆ। ਇਹ ਭਾਈ ਸਾਹਿਬ ਜਿਹੜੇ ਨੇ ਇਹਨਾਂ ਨੂੰ ਗੁਰਬਾਣੀ ਦੀਆਂ 10 ਸੈਂਚੀਆਂ ਅਰਥਾਂ ਸਮੇਤ ਸਹਿਬ ਸਿੰਘ ਦੇ ਜੀ ਟੀਕੇ ਨੇ ਉਹ ਮਲੇ ਕੂੜੇ ਦੇ ਢੇਰ ਦੇ ਵਿੱਚੋਂ ਕੂੜੇ ਦੇ ਢੇਰ ਦੇ ਵਿੱਚ ਸੁੱਟੇ ਹੋਏ ਸੀ ਇਦਾਂ ਹੀ। ਤੇ ਇਹ ਸੈਰ ਕਰਦੇ ਆ ਇਹਨਾਂ ਨੇ ਦਰਸ਼ਨ ਉਹ ਦੇਖੇ ਤੇ ਇਹਨਾਂ ਨੇ ਉਸੇ ਵੇਲੇ ਹੀ ਲੱਗੇ ਲੱਗੇ ਜਿਹੜੇ ਕੋ ਭੈਣ ਭਰਾ ਸੀ ਨਾਲੇ ਸਾਡੇ ਸਿੰਘ ਜੀ ਨੂੰ ਦੱਸਿਆ। ਨੂੰ ਉੱਥੋਂ ਪੁੱਛੀਆਂ ਜਿਹੜੀਆਂ ਨੇ ਚੱਕ ਕੇ ਤੇ ਨੇੜੇ ਗੁਰੂ ਘਰ ਸੁਭਾਏਵਨ ਕੀਤੀਆਂ ਨੇ ਫਿਲਾਲ ਸੰਬੰਧਿਤ ਜਿਹੜਾ ਥਾਣਾ ਵਾ ਇੱਥੇ ਉੱਥੇ ਥਾਣੇ ਜਿਹੜਾ ਵਾ ਉਹ ਕਿਸੇ ਨੂੰ ਫਾਰਮ ਕੀਤਾ ਸੀ ਆਏ ਆ ਇੱਥੇ ਤੇ ਉਹ ਉੱਥੇ ਵੀ ਪ੍ਰਸ਼ਾਸਨ ਜਿਹੜਾ ਉਹ ਜਾਂਚ ਕਰੇ ਸੀਸੀਟੀਵੀ ਲੱਗੇ ਨੇ ਕੈਮਰੇ ਵੀ ਕੌਣ ਛੁੱਟ ਕੇ ਗਿਆ ਵਾ ਤੇ ਗੱਡੀ ਛੱਕ ਦੇ ਘਰੇ ਵਿੱਚ ਆ ਉਹਦੇ ਬਾਰੇ ਵੀ ਪ੍ਰਸ਼ਾਸਨ ਜਿਹੜਾ ਉਹ ਜਾਂਚ ਕਰ ਰਿਹਾ ਪਰ ਸਾਡਾ ਬੇੜਾ ਗਰਕ ਹੋ ਗਿਆ ਸਾਡਾ ਲੋਕਾਂ ਦਾ ਪਤਾ ਨਹੀਂ ਕਿਉਂ ਜਿਹੜੀ ਖਾਤਰ ਇੱਕ ਤੁਤਾਂ ਹੋਰੀਆਂ ਨੇ ਤੇ ਇਹਦਾ ਸ਼ਰੇਆਮ ਪਤਾ ਲੱਗਦਾ ਵੀ ਜਾਣ ਗੁੱਚ ਕਿਉਂਕਿ ਸਾਰੀਆਂ ਪੁੱਛੀਆਂ ਸੈਂਚੀਆਂ ਜਿਹੜੀਆਂ ਨੇ ਬਿਲਕੁਲ ਨਵੀਆਂ ਨੇ ਕੋਈ ਖੰਡਤ ਨਹੀਂ ਕੋਈ ਵਿਰਧ ਨਹੀਂ ਆ ਕਿਉਂਕਿ ਬਹੁਤ ਦੇ ਲੋਕੇ ਕਹਿੰਦੇ ਵਿਰਧ ਹੋ ਗਈਆਂ ਤੇ ਤਾਂ ਲੋਕਾਂ ਦਾ ਦਿਮਾਗ ਨਹੀਂ ਕੰਮ ਕਰਦਾ ਜੋ ਛੁੱਟ ਜਾਂਦੇ ਪਰ ਇਹ ਤਾਂ ਵੱਡੇ ਬੇੜੇ ਕਰ ਕਰਨ ਵਾਲੀ ਗੱਲ ਹੈ ਨਾ ਕਿ ਜੇ ਵਿਰਧ ਵੀ ਹੋ ਗਈਆਂ ਨੇ ਤੇ ਗੁਰੂ ਘਰ ਬਚਾਓ ਸਰਕਾਰ ਕਰਦੇ ਹੋ ਜਾਂ ਸ਼ਰਾਰਤਾਂ ਹੁੰਦੀਆਂ ਨੇ ਕੁਝ ਲੋਕਾਂ ਉਨ ਲੋਕਾਂ ਕਿੱਤਿਆਂ ਵੀ ਗਈਆਂ ਨੇ ਫਿਰੋਜਪੁਰ ਵਿੱਚ ਕੱਟਣਾ ਹੋਈ ਸੀ ਕਿ ਇੱਕ ਪਰਿਵਾਰ ਈਸਾਈ ਤਰ੍ਹਾਂ ਦੇ ਵਿੱਚ ਤਬਦੀਲ ਹੋਇਆ ਤੇ ਉਹ ਤਬਦੀਲ ਹੋਣ ਤੋਂ ਬਾਅਦ ਉਹਨੂੰ ਪਾਸਟਰ ਨਿਕਲ ਕੇ ਵੀ ਤੁਹਾਡੇ ਘਰ ਜਿੰਨੀਆਂ ਗੁਰਬਾਣੀ ਦੀਆਂ ਪੋਥੀਆਂ ਤੇ ਫੋਟੋਆਂ ਨੇ ਉਹ ਆਪਣੇ ਘਰੋਂ ਬਾਹਰ ਕਰਦੇ ਹੋਣ ਤੇ ਤੋੜੇ ਚ ਪਾ ਕੇ ਤੇ ਕੁੜੇ ਸੁੱਟੀਆਂ ਸੀ ਫਰਾਫ ਫੜੀਆਂ ਗਈਆਂ ਸੀ ਇਹ ਸਿੱਧਾ ਹੀ ਕਹਿੰਦੇ ਸੁੱਟੀਆਂ ਗਈਆਂ ਨਾ ਇਹ ਵੀ ਜਿਹੜਾ ਵਾ ਉਥੇ ਟੋਣੇਜ ਨਹੀਂ ਪਈਆਂ ਕਿਸੇ ਜਿਹੀ ਵੇਟੀਆਂ ਨਹੀਂ ਐੇ ਸੁੱਟੀਆਂ ਹੋਈਆਂ ਸੀ ਜੀ ਮੇਰੇ ਵੀ ਸਾਹਿਬ ਨੇ ਉਥੋਂ ਇਬਰਾਦ ਕਰਕੇ ਸਾਨੂੰ ਦੱਸਿਆ ਸੀ ਪਹੁੰਚੇ ਆ ਦੇਖਦੇ ਆ ਕਿ ਆਪਣੇ ਪੁਰਸ ਜੀੜੀਓ ਕੀ ਕਰਦੇ ਕਰਦੇ